ਕਰਨਲ ਬਾਠ ਦੇ ਮਾਮਲੇ ਵਿੱਚ ਪੁਲਿਸ ਦੀ ਉਹ ਕਿਰਕਿਰੀ ਹੋਈ ਆ, ਜਿਹੜੀ ਕਿ ਮੈਨੂੰ ਲੱਗਦਾ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਈ ਆ। ਇੰਨੀ ਬੇਸ਼ਰਮੀ, ਇੰਨੀ ਲੋਕਾਂ ਨੇ ਜਿਹੜਾ ਇੱਕ ਮੈਂ ਕਹਿੰਦਾ ਕਿ ਰੱਜ ਕੇ ਜਿਹੜਾ ਲੋਕਾਂ ਨੇ ਆਪਣਾ ਜਿਹੜਾ ਗੁੱਸਾ ਗਾ, ਉਹ ਵੀ ਜਿਹੜਾ ਕੱਢਿਆ ਗਾ। ਕੱਲ੍ਹ ਜੋ ਧਰਨਾ ਲੱਗਿਆ, ਉੱਥੇ ਜੋ ਕੁਛ ਸੈਨਿਕਾਂ ਫੌਜੀਆਂ ਨੇ ਬੋਲਿਆ, ਪੁਲਿਸ ਦਾ ਜਿਹੜਾ ਉਹ ਜਲੂਸ ਨਿਕਲਿਆ ਕਿ ਪੁਲਿਸ ਦੀ ਉਹ ਕਿਰਕਿਰੀ ਹੋਈ ਆ, ਜਿਹੜੀ ਕਿ ਸਾਰੇ ਦੇਸ਼ ਦੇ ਵਿੱਚ ਤਾਂ ਹੋਣੀ ਹੋਣੀ ਆ, ਆਲ ਵਰਲਡ ਦੇ ਤੱਕ ਜਿਹੜੀ ਕਿਰਕਿਰੀ ਹੈ, ਜਿਹੜੀ ਪੁਲਿਸ ਦੀ ਹੈ, ਪਹੁੰਚ ਚੁੱਕੀ ਆ। ਇਹਨੂੰ ਲੈ ਕੇ ਹੁਣ ਤੁਹਾਨੂੰ ਤਮਾਮ ਵੱਡੀ ਖਬਰ ਦਾ ਹਿੱਸਾ ਬਣਾਉਂਦੇ ਆ, ਤੁਹਾਨੂੰ ਦੱਸਦੇ ਆ ਕਿ ਕੀ ਕੀ ਪੁਲਿਸ ਨੇ ਕੀਤਾ ਤੇ ਕੀ ਪੁਲਿਸ ਕਰਕੇ ਆਈ ਸੀ ਤੇ ਕਿਵੇਂ ਪੁਲਿਸ ਝੂਠ ਬੋਲ ਰਹੀ ਆ। ਸਾਰੀ ਇਸ ਵੀਡੀਓ ਦੇ ਨਾਲ ਜੁੜਿਓ, ਕੱਲੀ ਕੱਲੀ ਗੱਲ ਆ ਤੁਹਾਨੂੰ ਧਿਆਨ ਦੇ ਨਾਲ ਜ਼ਰੂਰ ਸੁਣਿਓ। ਹੱਥ ਬੰਨ੍ਹ ਕੇ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਪੁਲਿਸ ਨੂੰ ਕੰਨ ਹੋ ਜਾਵੇ, ਕੰਨਾਂ ਨੂੰ ਹੱਥ ਲਾ ਲੂ ਪੁਲਿਸ ਮੁੜ ਕੇ ਕਿ ਫੌਜ ਦੇ ਨਾਲ ਪੰਗਾ ਲੈਣ ਤੋਂ ਹਜ਼ਾਰ ਵਾਰ ਸੋਚੂਗੀ ਕਿ ਜਿਹੜਾ ਅੱਜ ਕਰਨਲ ਦੀ ਉਸ ਪਤਨੀ, ਉਹ ਸਾਡੀ ਭੈਣ ਨੇ ਜਿਹੜਾ ਨੱਕ ਦੇ ਵਿੱਚ ਜਿਹੜਾ ਪੁਲਿਸ ਵਾਲਿਆਂ ਦੇ ਦਮ ਕੀਤਾ ਕੀਤਾ, ਸਾਰੀ ਜਿਹੜਾ ਸਰਕਾਰ ਦੇ ਦਮ ਕਰਕੇ ਰੱਖ ਦਿੱਤਾ। ਬੜੀ ਤੇ ਬਹਾਦਰ ਤੇ ਦਲੇਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਰਨਲ ਮਾਮਲੇ ਵਿੱਚ ਹੋਇਆ, ਉਹ ਤੁਹਾਨੂੰ ਸਭ ਦਾ ਕੁਛ ਜਿਹੜਾ ਆਪਾਂ ਲਗਾਤਾਰ ਖਬਰਾਂ ਜਿਹੜਾ ਦੇ ਰਹੇ ਹਾਂ, ਸਭ ਨੂੰ ਪਤਾ ਗਾ ਕਿ 12 ਪੁਲਸੀਏ ਹੁਣ ਕਿਵੇਂ ਝੂਠ ਬੋਲ ਰਹੇ ਆ। ਕਿਤੇ ਕਹਿ ਦਿੰਦੇ ਆ ਜੀ ਇਹਨਾਂ ਨੇ ਸ਼ਰਾਬ ਪੀਤੀ ਹੋਈ ਸੀ, ਕਰਨਲ ਤੇ ਉਹਦੇ ਮੁੰਡੇ ਨੇ ਢਾਬੇ ਉੱਤੇ ਸਾਡੇ ਹੱਥੋਂ ਪਾਈ ਹੋਈ, ਸਾਡੀ ਵਰਦੀ ਪਾੜ ਦਿੱਤੀ ਤੇ ਅਸੀਂ ਤਾਂ ਜਿਹੜੀ ਕੁੱਟਮਾਰ ਹੋਈ ਆ, ਸਾਡੇ ਗਲਮੇ ਵਿੱਚ ਹੱਥ ਪਾ ਲਿਆ, ਸਾਡੀ ਵਰਦੀ ਨੂੰ ਹੱਥ ਪਾ ਲਿਆ। ਹਫ਼ਤਾ ਪਹਿਲਾਂ ਇਹਨਾਂ ਦੀ ਵਰਦੀ ਕਹਿੰਦੇ ਵੀ ਵਰਦੀ ਹੈ ਨਹੀਂ ਸੀ, ਕਹਿੰਦੇ ਸਿਵਲ ਕੱਪੜਿਆਂ ਵਿੱਚ ਸੀ। ਹੁਣ ਹਫ਼ਤੇ ਬਾਅਦ ਇਹਨਾਂ ਦੀ ਵਰਦੀ ਪਤਾ ਨਹੀਂ ਕਿਵੇਂ ਆਟੋਮੈਟਿਕ ਪੈ ਗਈ। ਨਾਲੇ ਕਹਿੰਦੇ ਅਸੀਂ ਐਨਕਾਊਂਟਰ ਕਰਕੇ ਆਏ ਆ, ਸਿਵਲ ਵਰਦੀ ਦੇ ਵਿੱਚ ਸੀ, ਸਿਵਲ ਵਰਦੀ ਦੇ ਵਿੱਚ ਸੀ। ਭਾਈ, ਫਿਰ ਉੱਥੇ ਵਰਦੀ ਕਿੱਥੇ ਆ ਗਈ? ਵਕੀਲ ਸਾਹਿਬ, ਝੂਠ ਨਾ ਬੋਲੋ। ਦੇਖੋ, ਤੁਸੀਂ ਕੇਸ ਲੜਨਾ ਤੁਹਾਡਾ ਹੱਕ ਆ, ਪਰ ਸਰੇਆਮ ਜਿਹੜਾ ਇੱਥੇ ਝੂਠ ਬੋਲਣਾ, ਇਹ ਬਹੁਤ ਗੁਨਾਹ ਗਾ। ਅੱਜ ਲੋਕਾਂ ਦੀਆਂ ਨਜ਼ਰਾਂ ਨੇ ਜਿਹੜੀਆਂ ਪਲ ਪਲ ਦੇ ਟਿਕੀਆਂ ਹੋਈਆਂ ਨੇ। ਅੱਜ ਵੱਡੀ ਗਿਣਤੀ ਦੇ ਵਿੱਚ ਲੋਕ ਕਹਿ ਰਹੇ ਨੇ ਕਿ ਰਾਸ਼ਟਰਪਤੀ ਰਾਜ ਹੈ ਜਿਹੜਾ ਉਹ ਲਾਗੂ ਹੋਣਾ ਚਾਹੀਦਾ ਪੰਜਾਬ ਦੇ ਵਿੱਚ। ਇਹ ਕਿਉਂ ਮੰਗ ਉੱਠ ਰਹੀ ਆ? ਲੋਕਾਂ ਦਾ ਜਾਣੀ ਕਿ ਪੁਲਿਸ ਦੇ ਉੱਤੋਂ ਵਿਸ਼ਵਾਸ ਉੱਠ ਚੁੱਕਿਆ ਗਾ। ਹੁਣ ਨਾਨਕ ਸਿੰਘ SSP ਇੱਕ ਸਾਡੀ ਭੈਣ ਕਹਿ ਰਹੀ ਆ, ਉਹਦਾ ਫਾਦਰ ਨੂੰ ਕਿਵੇਂ ਉਹਨੇ ਮਾਰਿਆ ਵੱਟਾਂ ਦੇ ਨਾਲ ਪੁਲਿਸ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਤੇ ਕਿਵੇਂ ਨਾਨਕ ਐਸਐਸਪੀ ਦੇ ਤਬਾਦਲੇ ਨੂੰ ਲੈ ਕੇ ਕਿ ਪੰਜਾਬ ਤੋਂ ਬਾਹਰ ਉਹਦਾ ਤਬਾਦਲਾ ਕੀਤਾ ਜਾਵੇ, ਕਿਵੇਂ ਮੰਗ ਉੱਠ ਰਹੀ ਆ, ਤੁਹਾਨੂੰ ਵੀਡੀਓ ਸੁਣਾਉਣੇ ਆ ਕਿ ਜਿਹੜੇ ਕਹਿ ਰਹੇ ਸੀ ਕਿ ਸ਼ਰਾਬ ਪੀਤੀ ਆ ਕਰਨਲ ਦੀ, ਅੱਜ ਖਬਰਾਂ ਛਪ ਚੁੱਕੀਆਂ ਨੇ ਅਖਬਾਰਾਂ ਦੇ ਵਿੱਚ ਆ, ਮੈਡੀਕਲ ਹੋ ਚੁੱਕਿਆ ਗਾ, ਉਹਨਾਂ ਦਾ ਕੋਈ ਅਲਕੋਹਲ ਨਹੀਂ ਆਇਆ, ਕੋਈ ਸ਼ਰਾਬ ਨਹੀਂ ਪੀਤੀ। ਪਹਿਲਾ ਝੂਠ ਪੁਲਿਸ ਦਾ ਇਹ ਫੜਿਆ ਗਿਆ। ਦੂਸਰਾ ਝੂਠ ਪੁਲਿਸ ਦਾ ਇਹ ਫੜਿਆ ਗਿਆ ਕਿ ਅਸੀਂ ਪਾਰਕਿੰਗ ਗੱਡੀ ਨੂੰ ਲੈ ਕੇ ਲੜਾਈ ਹੋਈ ਆ। ਤੀਸਰਾ ਝੂਠ ਇਹ ਫੜਿਆ ਗਿਆ ਕਿ ਉਸ ਕਹਿੰਦੇ ਸਾਡੀ ਵਰਦੀ ਨਹੀਂ ਪਾਈ, ਅੱਜ ਕਹਿੰਦੇ ਸਾਡੀ ਵਰਦੀ ਨੂੰ ਹੱਥ ਪਾਇਆ, ਵਰਦੀ ਪਾੜੀ ਆ। ਕਿੱਥੇ ਕੁ ਜਾ ਕੇ ਖੜੋਗੇ? ਇੱਕ ਨੌਜਵਾਨ ਦਾ ਫੇਕ ਐਨਕਾਊਂਟਰ ਜਿਹੜਾ ਤੁਸੀਂ ਬਣਾਇਆ, ਉਹਦਾ ਪਾਪ ਤੁਹਾਨੂੰ ਲੈ ਕੇ ਬਹਿ ਗਿਆ। ਇਹ ਸਮਝੋ ਤੇ ਇੱਕ ਬਹਾਨਾ ਬਣ ਗਿਆ ਕਰਨਲ। ਮੈਂ ਕਹੂੰਗਾ ਕਿ ਇੱਕ ਬਹਾਨਾ ਅਕਾਲ ਪੁਰਖ ਨੇ ਬਣਾ ਦਿੱਤਾ। ਬੇਸ਼ੱਕ ਕਰਨਲ ਸਾਹਿਬ ਦਾ ਜੋ ਕੁਛ ਤੁਸੀਂ ਉਹਦੇ ਨਾਲ ਕੀਤਾ ਜ਼ੁਲਮ ਤੇ ਉਹ ਉਸ ਨੌਜਵਾਨ ਨਾਲ ਕਰਕੇ ਆਏ, ਤੇ ਅੱਜ ਤੁਹਾਨੂੰ ਧਰਤੀ ਵਿਹਲ ਨਹੀਂ ਦਿੰਦੀ, ਧਰਤੀ ਅੱਜ ਤੁਹਾਨੂੰ ਥਾਂ ਨਹੀਂ ਲੱਭਦਾ ਕਿ ਤੁਸੀਂ ਕਿੱਥੇ ਲੁਕੋ। ਅੱਜ ਤੁਹਾਡੀਆਂ ਘਰ ਵਾਲੀਆਂ ਰੋਂਦੀਆਂ, ਅੱਜ ਤੁਹਾਡੀਆਂ ਮਾਵਾਂ ਰੋਂਦੀਆਂ। ਪੁਲਿਸ ਵਾਲਿਓ, ਅੱਜ ਉਹਨਾਂ ਦੀ ਮਾਵਾਂ ਨੂੰ, ਉਹਨਾਂ ਦੇ ਮਾਪਿਆਂ ਨੂੰ ਪੁੱਛੋ ਜਿਨ੍ਹਾਂ ਦਾ ਨੌਜਵਾਨ 23 ਸਾਲਾਂ ਦਾ ਮਾਰ ਦਿੱਤਾ ਤੁਸੀਂ, ਤੇ ਬੱਚੇ ਨੂੰ ਆਂਚ ਤੱਕ ਨਹੀਂ ਉਸ ਆਉਣ ਦਿੱਤੀ। ਜੇਕਰ ਉਹ ਆਰੋਪੀ ਹੁੰਦਾ ਤਾਂ ਆਪਾਂ ਵੇਖਦੇ ਹਾਂ ਕਿ ਬਹੁਤੇ ਆਰੋਪੀ ਆ ਜਿਹੜੇ ਕਿ ਬੱਚਿਆਂ ਨੂੰ ਮਰਦੇ ਮਰਦੇ ਮਾਰ ਜਾਂਦੇ ਆ, ਪਰ ਉਹਨੇ ਕੁਝ ਨਹੀਂ ਕਿਹਾ, ਜਾਂ ਉੱਥੇ ਮੌਜੂਦ ਸੀ ਜਾਂ ਨਹੀਂ ਸੀ, ਇਹ ਤਾਂ ਇਨਕੁਆਰੀ ਦਾ ਵਿਸ਼ਾ ਗਾ। ਪਰ ਜੇਕਰ ਉਹਦੇ ਮਾਪੇ ਕਰਾਉਣ, ਸੀਬੀਆਈ ਇਨਕੁਆਰੀ ਕਰਾਉਣ ਜਿਹੜਾ, ਤੇ 12 ਪੁਲਿਸ ਵਾਲੇ ਕਰਨਲ ਮਾਮਲੇ ਵਿੱਚ ਫਸਦੇ ਫਸਦੇ ਆ ਤੇ ਉਸ ਨੌਜਵਾਨ ਦੇ ਫੇਕ ਐਨਕਾਊਂਟਰ ਵਿੱਚ ਵੀ ਫਸਣਗੇ। ਸਾਡੀਆਂ ਸਿੱਖ ਜਥੇਬੰਦੀਆਂ ਨੂੰ ਚਾਹੀਦਾ ਕਿ ਜਾਗ ਉੱਠੋ, ਹੁਣ ਤਾਂ ਬਹੁਤ ਕੁਝ ਹੋ ਗਿਆ। ਹੁਣ ਤੁਹਾਨੂੰ ਇੱਕ ਕਰਨਲ ਸਾਹਿਬ ਦੀ ਹੋਰ ਵੀਡੀਓ ਸੁਣਾਉਣੇ ਆ, ਨੌਜਵਾਨ ਦੀ ਉਹਨੇ ਕਿਵੇਂ ਵੰਗਾਰ ਪਾਈ ਆ, ਬੜੀ ਵੀਡੀਓ ਉਹਨੇ ਤੁਹਾਨੂੰ ਸੁਣਾਉਣਾ ਗਾ ਮੈਂ। ਕਹਿੰਦੇ ਹੁੰਦੇ ਆ ਨਾ, ਹੱਥੀਂ ਬਾਝ ਕਰਾਰਿਆਂ ਵੈਰੀ ਨਾ ਹੁੰਦਾ ਮਿੱਤ। ਇਹ ਤਾਂ ਦੋ ਹੱਥ ਫਿਰ ਦਿਖਾਉਣੇ ਪੈਂਦੇ ਆ ਜਦੋਂ ਕਿਸੇ ਦੀ ਤੁਸੀਂ ਵਰਦੀ ਨੂੰ ਹੱਥ ਪਾਓਗੇ। ਤੇ ਅੱਜ ਜਦੋਂ ਆਫਤ ਤੇ ਪੈਂਦੀ ਆ ਤੇ ਅੱਜ ਤੁਸੀਂ ਲੁਕਦੇ ਫਿਰਦੇ ਹੋ ਗਲੀਆਂ ਦੇ ਵਿੱਚ। ਅੱਜ ਤੁਸੀਂ ਕੋਰਟ ਦਾ ਸਹਾਰਾ, ਕਹਿੰਦੇ ਸਾਡੇ ਨਾਲ ਧੱਕਾ ਹੋਇਆ, ਸਾਡੀ ਸੁਣਵਾਈ ਨਹੀਂ ਹੋਈ। ਅੱਜ ਤੁਹਾਡੀ ਮਾਵਾਂ ਰੋਂਦੀਆਂ ਨੇ, ਆਖੇ ਮੇਰਾ ਪੁੱਤ ਦਾ, ਮੇਰਾ ਪਤੀ ਮਰ ਗਿਆ, ਮੇਰਾ ਪੁੱਤ ਦਾ ਇਹੋ ਜਿਹਾ ਨਹੀਂ। ਜਿਹਦਾ ਤੇਰਾ ਪੁੱਤ ਮਾਤਾ, ਜਿਹਦਾ 22 ਸਾਲ ਦਾ ਮੁੰਡਾ ਮਾਰ ਕੇ ਆਇਆ, ਉਹਨਾਂ ਦੇ ਮਾਂ-ਬਾਪ ਨੂੰ ਪੁੱਛ ਜਾ ਕੇ, ਜਿਸ ਕਰਨਲ ਦੇ ਹੱਡ ਗੋਡੇ ਤੋੜ ਦਿੱਤੇ, ਜਿਸ ਕਰਨਲ ਦਾ ਮੁੰਡੇ ਦਾ ਸਿਰ ਪਾੜ ਦਿੱਤਾ, ਉਹਦੀ ਅੱਜ ਪਤਨੀ ਕਿਵੇਂ ਰੋਂਦੀ ਆ, ਦਰ ਦਰ ਤੇ ਫਿਰਦੀ ਆ। ਤੁਸੀਂ ਦਰਖਾਸਤ ਜਿਹੜੀ ਉਹਦੀ ਉਹਨਾਂ ਉੱਤੇ ਨੋਟ ਨਹੀਂ ਕੀਤੀ ਐਸਐਸਪੀ ਨਾਨਕ ਸਿੰਘ ਨੇ।
ਕਿਉਂ ਧਰਨਾ ਮੁਜ਼ਾਹਰੇ ਕਰਨੇ ਪਏ? ਅੱਜ ਫੌਜ ਦੇ ਨੌਜਵਾਨਾਂ ਦੇ ਵਿੱਚ ਕਿੰਨਾ ਗੁੱਸਾ ਗਾ। ਤੇ ਇਸ ਕਰਕੇ ਜਿਹੜਾ ਤੁਹਾਨੂੰ ਵੀਡੀਓ ਸੁਣਾਉਣੇ ਆ, ਸੁਣਾਉਣੇ, ਇੱਕ ਮਿੰਟ, ਤੁਹਾਨੂੰ ਮਾਫ ਕਰਨਾ, ਥੋੜਾ ਟਾਈਮ ਲੱਗ ਗਿਆ।
ਨਾਨਕ ਸਿੰਘ ਨੂੰ ਇੱਕ ਗੱਲ ਕਹਿਣਾ ਚਾਹੂੰਗਾ, ਇਹ ਇੱਕ ਛੋਟਾ ਜਿਹਾ ਐਨਕਾਊਂਟਰ, ਪਤਾ ਨਹੀਂ ਸੱਚਾ ਹੈ ਜਾਂ ਝੂਠਾ, ਜਿਹਨੂੰ ਕੀਤਾ ਤੇ ਹਵਾ 'ਚ ਆ ਗਏ। ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਨਾ ਡਿਸਟ੍ਰਿਕਟ ਕੁਪਵਾੜਾ ਮੇਰੇ ਨਾਲ ਭੇਜੋ, ਇਹਨਾਂ ਨੂੰ ਸਹੀ ਐਨਕਾਊਂਟਰ ਹੁੰਦਾ ਕੀ ਆ ਉਹ ਦਿਖਾ ਦਾਂਗੇ ਅਸੀਂ। ਮੈਂ ਦਾਅਵੇ ਨਾਲ ਕਹਿਣਾ ਵੀ ਜੇ ਇਹਨਾਂ ਦੀ ਪੰਜਾਬ ਪੁਲਿਸ ਸਿਰ ਵੀ ਚੱਕ ਜੇ, ਮੇਰੇ ਮੂੰਹ ਤੇ ਥੁੱਕ ਦਿਓ ਬਸ।
ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਪੂਰੀ ਇਨਕੁਆਇਰੀ ਹੋਈ ਹੈ, ਫਿਰ ਉਸ ਤੋਂ ਬਾਅਦ
ਬੜੀ ਵੱਡੀ ਗੱਲ ਕਹਿ ਦਿੱਤੀ ਇਸ ਨੌਜਵਾਨ ਕਰਨਲ ਨੇ। ਕੁਪਵਾੜਾ ਜ਼ਿਲ੍ਹੇ ਦੇ ਵਿੱਚ ਭੇਜੋ ਕਹਿੰਦਾ ਪੁਲਿਸ ਵਾਲਿਆਂ ਨੂੰ, ਕਹਿੰਦਾ ਮੇਰੇ ਮੂੰਹ ਤੇ ਥੁੱਕ ਦਿਓ, ਇਹਨਾਂ ਦੀ ਪੁਲਿਸ ਸਿਰ ਚੱਕ ਜਾਵੇ। ਐਦੂੰ ਬੇਸ਼ਰਮ ਦੀ ਹੱਦ ਪੁਲਿਸ ਦੇ ਲਈ ਕੀ ਹੋਵੇਗੀ? ਤੁਹਾਨੂੰ ਅਗਲੇ ਸੁਣਾਉਣੇ ਆ। ਅਗਲੇ ਅਫਸਰ ਨੇ ਇਹ ਕਹਿ ਦਿੱਤਾ ਕਿ ਇਹਨਾਂ ਨੂੰ ਮੇਰੇ ਨਾਲ ਭੇਜੋ ਜਿੱਥੇ ਐਨਕਾਊਂਟਰ ਹੁੰਦੇ ਆ, ਕਿ ਇਹਨਾਂ ਦੀਆਂ ਪੈਂਟਾਂ ਗਿੱਲੀਆਂ ਨਾ ਹੋ ਜਾਣ ਪੁਲਿਸ ਵਾਲਿਆਂ ਦੀਆਂ। ਕਹਿੰਦਾ ਮੇਰੇ ਮੂੰਹ ਉੱਤੇ ਥੁੱਕ ਦਿਓ। ਅਗਲੇ ਅਫਸਰ ਨੇ ਇਹ ਕਹਿ ਦਿੱਤਾ। ਤੁਸੀਂ ਇੱਕ ਬੇਕਸੂਰ ਨੌਜਵਾਨਾਂ ਨੂੰ ਮਾਰ ਕੇ ਆਪਣੇ ਆਪ ਨੂੰ ਬਹਾਦਰ ਬਣੇ ਫਿਰਦੇ ਹੋ। ਅੱਜ ਇਹ ਦੇਖੋ ਤੁਹਾਨੂੰ ਜਿਹੜੀ ਫੌਜ ਆ ਕਿਵੇਂ ਵੰਗਾਰ ਰਹੀ ਆ।
FIR ਵੀ ਲਾਂਚ ਹੋ ਗਈ ਹੈ।
ਸਰ, ਮੈਂ ਨਹੀਂ ਮੰਨਦਾ ਵੀ ਇਹ ਕੁਝ ਉਹਨਾਂ ਦੇ ਖਿਲਾਫ ਐਕਸ਼ਨ ਲੈਣਗੇ। ਮੈਂ ਤਾਂ ਇੱਕੋ ਹੀ ਗੱਲ ਕਹੂੰਗਾ ਵੀ CBI ਨੂੰ ਇਹ ਕਾਰਵਾਈ ਦਿੱਤੀ ਜਾਵੇ।
ਤੁਸੀਂ ਲਾਅ ਐਂਡ ਆਰਡਰ ਦੀ ਗੱਲ ਕਰਦੇ ਹੋ।
ਹੁਣ CBI ਦਾ ਜਿਹੜਾ ਮੁੱਦਾ ਗਾ, CBI ਨੂੰ ਜਿਹੜਾ ਜਾਂਚ ਆ ਉਸ ਤੋਂ ਦੇਣ ਤੋਂ ਬਿਨਾਂ ਕੋਈ ਹੋਰ ਚਾਰਾ ਨਹੀਂ। ਜੇ ਤੁਸੀਂ ਕਹੋਗੇ, ਪਰਿਵਾਰ ਚ ਕਹੂਗਾ ਕਿ ਸਾਡਾ ਨਿਆਂ ਕਰ ਦੇਣਗੇ, ਕੋਈ ਨਿਆਂ ਨਹੀਂ ਹੋਣਾ। ਇਹ ਤੁਹਾਡੇ ਸਾਹਮਣੇ ਆ, ਇੱਥੇ ਦਾ ਇੱਥੇ ਹੀ ਰਹਿ ਜਾਣਾ ਗਾ।
SSP Nanak Singh ਨੂੰ ਇੱਕ ਗੱਲ ਕਹਿਣਾ ਚਾਹੂੰਗਾ, ਇਹ ਇੱਕ ਛੋਟਾ ਜਿਹਾ ਐਨਕਾਊਂਟਰ, ਪਤਾ ਨਹੀਂ ਸੱਚਾ ਹੈ ਜਾਂ ਝੂਠਾ, ਜਿਹਨੂੰ ਕੀਤਾ ਤੇ ਹਵਾ 'ਚ ਆ ਗਏ। ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਨਾ ਡਿਸਟ੍ਰਿਕਟ ਕੁਪਵਾੜਾ ਮੇਰੇ ਨਾਲ ਭੇਜੋ, ਇਹਨਾਂ ਨੂੰ ਸਹੀ ਐਨਕਾਊਂਟਰ ਹੁੰਦਾ ਕੀ ਆ ਉਹ ਦਿਖਾ ਦਾਂਗੇ ਅਸੀਂ।
ਕਿਉਂ ਜੀ, ਦੇਖੋ, ਇਸ ਫੌਜੀ ਨੌਜਵਾਨ ਨੇ ਵੀ ਜਿਹੜਾ ਵੱਡੇ ਸਵਾਲ ਚੁੱਕੇ ਨੇ। ਕਹਿੰਦਾ ਸਹੀ ਐਨਕਾਊਂਟਰ ਦੱਸਾਂਗੇ ਕੀ ਹੁੰਦਾ। ਇੱਕ ਐਨਕਾਊਂਟਰ ਕਰਕੇ ਆਏ, ਉਹਦਾ ਮਤਲਬ ਆ ਕਿ ਸਹੀ ਐਨਕਾਊਂਟਰ ਕੀ ਹੁੰਦਾ ਕਿ ਤੁਸੀਂ ਫੇਕ ਐਨਕਾਊਂਟਰ ਕਰਕੇ ਆਏ ਹੋ। ਇਹ ਵੱਡਾ ਸਵਾਲ ਆ ਪੁਲਿਸ ਉੱਤੇ, ਜਵਾਬ ਦੇਵੇ ਹੁਣ ਪੁਲਿਸ ਦੇ ਵਿੱਚ। ਤੇ ਅੱਗੇ ਤੁਹਾਨੂੰ ਹੋਰ ਸੁਣਾਉਣੇ ਆ।
ਕਹਿੰਦੇ ਨੇ ਅਸੀਂ ਐਨਕਾਊਂਟਰ ਕਰਕੇ ਆਏ ਨਾ, ਕਰਨਲ ਸਾਹਿਬ ਨੂੰ ਧਮਕੀ ਦਿੱਤੀ ਆ। ਕਦੇ ਇਹਨਾਂ ਨੂੰ ਐਂ ਕਿਹੋ ਕਿ ਫੌਜ ਦੇ ਵਿੱਚ ਜਾ ਕੇ ਜਦੋਂ ਦੁਸ਼ਮਣ ਦੀਆਂ ਗੋਲੀਆਂ ਵਰ੍ਹਦੀਆਂ ਨੇ ਨਾ, ਕਦੇ ਉਸ ਐਨਕਾਊਂਟਰ ਦਾ ਹਿੱਸਾ ਬਣ ਕੇ ਦੇਖਿਓ, ਜੇ ਤੁਹਾਡੀਆਂ ਪੈਂਟਾਂ ਗਿੱਲੀਆਂ ਨਾ ਹੋ ਜਾਣ। ਉਹ ਐਨਕਾਊਂਟਰ ਹੁੰਦਾ। ਇਹ ਕਿਹੜਾ ਐਨਕਾਊਂਟਰ ਆ ਯਾਰ? ਕਿਹੜੇ ਐਨਕਾਊਂਟਰ ਸਪੈਸ਼ਲਿਸਟ ਨੇ ਕਿ ਬੰਦੇ ਨੂੰ ਗੈਂਗਸਟਰ ਬਣਾ ਦੇਣਾ, ਦੋਸ਼ੀ ਬਣਾ ਦੇਣਾ, ਹੱਥਕੜੀਆਂ ਲਾ ਕੇ ਪਿੱਛੇ ਖੜਾ ਕਰਕੇ ਗੋਲੀਆਂ ਮਾਰ ਕੇ, ਐਨਕਾਊਂਟਰ ਸਪੈਸ਼ਲਿਸਟ ਨਹੀਂ ਹੋ ਸਕਦੇ। ਇਹ ਸਾਡੇ ਪੁਲਿਸ ਦੇ ਨਾਂ ਤੇ ਕਲੰਕ ਹੋ ਸਕਦੇ ਨੇ। ਇਹ ਕਹਿੰਦੇ ਨੇ ਅਸੀਂ ਐਨਕਾਊਂਟਰ ਕਰਕੇ ਆਏ ਨਾ, ਕਰਨਲ ਸਾਹਿਬ ਧਮਕੀ ਦਿੱਤੀ ਆ। ਕਦੇ ਇਹਨਾਂ ਨੂੰ ਐਂ ਕਿਹੋ ਕਿ ਫੌਜ ਦੇ ਵਿੱਚ ਜਾ ਕੇ ਜਦੋਂ ਦੁਸ਼ਮਣ ਦੀਆਂ ਗੋਲੀਆਂ ਵਰ੍ਹਦੀਆਂ ਨੇ ਨਾ, ਕਦੇ ਉਸ ਐਨਕਾਊਂਟਰ ਦਾ ਹਿੱਸਾ ਬਣ ਕੇ ਦੇਖਿਓ, ਜੇ ਤੁਹਾਡੀਆਂ ਪੈਂਟਾਂ ਗਿੱਲੀਆਂ ਨਾ ਹੋ ਜਾਣ।
ਸੁਣ ਲਓ ਪੁਲਿਸ ਵਾਲਿਓ, ਦੇ ਦਿਓ ਜਵਾਬ। ਇਸ ਫੌਜੀ ਨੌਜਵਾਨ ਨੇ ਤੁਹਾਨੂੰ ਕੀ ਵੰਗਾਰ ਪਾਈ ਆ, ਕੀ ਕਹਿ ਦਿੱਤਾ? ਏਦੂੰ ਬੇਸ਼ਰਮੀ ਦੀ ਹੱਦ ਤਾਂ ਮੈਂ ਨਹੀਂ ਸੋਚਦਾ ਕਿ ਕੀ ਹੋ ਸਕਦੀ ਆ। ਤੁਸੀਂ ਅੱਜ ਸਾਰੀ ਪੁਲਿਸ ਦਾ ਸਿਰ ਨੀਵਾਂ ਕਰ ਦਿੱਤਾ, ਸਾਰੇ ਪੰਜਾਬ ਦਾ ਸਿਰ ਨੀਵਾਂ ਕਰ ਦਿੱਤਾ। ਤੇ ਉਹ ਨੌਜਵਾਨ ਜਿਹੜੇ ਕਿ ਪੁਲਿਸ ਦੇ ਵਿੱਚ ਆ, 100 ਦੇ 100% ਸਹੀ ਨੇ, ਪਰ ਤੁਸੀਂ ਕਾਲੀਆਂ ਭੇਡਾਂ ਨੇ ਪੁਲਿਸ ਦਾ ਨਾਂ ਬਦਨਾਮ ਕਰ ਦਿੱਤਾ। ਤੁਸੀਂ 90 ਤੋਂ 95 ਦਹਾਕੇ ਵਿੱਚ ਇਹ ਕੀਤਾ, ਘਰਾਂ ਤੋਂ ਚੁੱਕ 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 ਕੇ ਨੌਜਵਾਨਾਂ ਦਾ ਕੋਹ ਕੋਹ ਮੁਕਾਬਲਾ ਕੀਤਾ। ਤੁਹਾਡੇ ਉਹ ਖੂਨ ਮੂੰਹ ਨੂੰ ਲੱਗਿਆ ਹੋਇਆਗਾ। ਅੱਜ ਉਹ ਖੂਨ ਤੁਹਾਡਾ ਜਿਹੜਾ ਲੱਗਿਆ ਹੋਇਆ ਮੂੰਹ ਨੂੰ, ਅੱਜ ਇਸ ਫੌਜ ਨੇ ਕੱਢ ਦੇਣਾ। ਕਰਨਲ ਨੂੰ ਕੁੱਟਣਾ ਮਹਿੰਗਾ ਪੈ ਗਿਆ ਤੁਹਾਨੂੰ ਹੁਣ। ਹੁਣ ਤੁਸੀਂ ਪਛਤਾਉਂਦੇ ਹੋ, ਬੜੇ ਤਰਲੇ ਮਿੰਨਤਾਂ ਕੱਢ ਰਹੇ ਹੋ। ਤੇ ਅੱਜ ਬੇਸ਼ੱਕ ਤੁਸੀਂ ਜੋ ਮਰਜ਼ੀ ਕਰ ਲਓ, ਪਰ ਜੋ ਤੁਹਾਡੀ ਅੱਜ ਪੰਜਾਬ ਪੁਲਿਸ ਦੀ ਕਿਰਕਰੀ ਹੋ ਗਈ ਆ, ਤੇ ਉਹ ਕਦੇ ਸੁਧਰਦੀ ਨਹੀਂ। ਕਦੇ ਆਂਡਾ ਚੋਰ ਕਿਹਾ ਜਾਂਦਾ ਤੁਹਾਨੂੰ, ਕਦੇ ਫਲਾਨਾ ਚੋਰ ਕਿਹਾ ਜਾਂਦਾ, ਕਦੇ ਧਮਕਾ ਚੋਰ ਕਿਹਾ ਜਾਂਦਾ। ਦੂਜਿਆਂ ਨੂੰ ਚੋਰ ਕਹਿਣ ਵਾਲਿਓ, ਦੂਜਿਆਂ ਨੂੰ ਗੈਂਗਸਟਰ ਕਹਿਣ ਵਾਲਿਓ, ਦੂਜਿਆਂ ਦੇ ਫੇਕ ਐਨਕਾਊਂਟਰ ਕਰਨ ਵਾਲਿਓ, ਜਦੋਂ ਆਪਣੇ ਆਪ ਤੇ ਪੈਂਦੀ ਹੈ ਨਾ, ਉਦੋਂ ਪਤਾ ਲੱਗਦਾ। ਇਹ ਅਕਾਲ ਪੁਰਖ ਆ, ਕਦੇ ਮੱਤ ਬੰਦੇ ਦੀ ਜਦੋਂ ਬੁੱਧੀ ਮਾਰਦਾ ਨਾ, ਤੇ ਉਦੋਂ ਫਿਰ ਵੱਡੇ ਵੱਡੇ ਖੁਲਾਸੇ ਹੁੰਦੇ ਆ, ਤੇ ਉਦੋਂ ਫਿਰ ਕਾਲਖ ਮੂੰਹ ਤੇ ਲੱਗ ਜਾਂਦੀ ਆ। ਮੈਂ ਪਹਿਲਾਂ ਤੁਹਾਨੂੰ ਬੜੀਆਂ ਵੀਡੀਓ ਨੇ ਮੇਰੀਆਂ, ਚੱਕ ਕੇ ਦੇਖ ਲਿਓ। ਮੈਂ ਹਰ ਇੱਕ ਗੱਲ ਵਿੱਚ ਇਹ ਕਹਿਣਾ ਕਿ ਭਾਈ ਹੰਕਾਰ ਬਹੁਤ ਮਾੜਾ ਹੁੰਦਾ। ਹੰਕਾਰ ਚਾਹੇ ਉਹ ਨਸ਼ੇ ਦਾ ਹੋਵੇ, ਚਾਹੇ ਧੀ ਪੁੱਤ ਦਾ ਹੋਵੇ, ਚਾਹੇ ਉਹ ਹੰਕਾਰ ਪੈਸੇ ਦਾ ਹੋਵੇ, ਹੰਕਾਰ ਵਰਦੀ ਦਾ ਹੋਵੇ, ਚਾਹੇ ਬੰਦਾ ਆਮ ਬੰਦਾ ਗਾ, ਚਾਹੇ ਪੁਲਿਸ ਦੇ ਵਿੱਚ ਆ, ਚਾਹੇ ਫੌਜ ਦੇ ਵਿੱਚ ਆ, ਚਾਹੇ ਐਮਪੀ ਆ, ਚਾਹੇ ਮੰਤਰੀ ਆ, ਚਾਹੇ ਸੰਤਰੀ ਆ, ਚਾਹੇ ਮੁੱਖ ਮੰਤਰੀ ਆ, ਚਾਹੇ ਪ੍ਰਧਾਨ ਮੰਤਰੀ ਆ, ਜਾਣੀ ਕਿ ਮਤਲਬ ਕੋਈ ਵੀ ਆ, ਹੰਕਾਰ ਸਭ ਦੇ ਲਈ ਮਾੜਾ ਹੈਗਾ। ਕਹਿੰਦੇ ਹੁੰਦੇ ਆ ਨਾ, ਹੰਕਾਰਿਆ ਸੋ ਮਾਰਿਆ। ਹੰਕਾਰ ਨੂੰ ਆਖਰ ਹਮੇਸ਼ਾ ਮਾਰ ਪੈਂਦੀ ਆ। ਇਹ ਤੁਹਾਡਾ ਜਿਹੜਾ ਹੰਕਾਰ ਆ, ਇਹ ਤੁਹਾਨੂੰ ਆਪ ਹੀ ਡੋਬ ਕੇ ਬਹਿ ਗਿਆ। ਅੱਜ ਲੋਕਾਂ ਦੇ ਕਮੈਂਟ ਪੜ੍ਹ ਕੇ ਦੇਖੋ ਲੋਕਾਂ ਦਾ। ਅੱਜ ਲੋਕ ਕਹਿੰਦੇ ਆ, ਨਾਨਕ ਸਿੰਘ ਐਸਐਸਪੀ ਨੂੰ ਡਿਸਮਿਸ ਕਰੋ, ਇਹਨੂੰ ਨਾਲ 120 ਬੀ ਦੇ ਵਿੱਚ ਪਾਓ, ਇਹ ਤੇ ਪਰਚਾ ਨਾਲ ਦਰਜ ਕਰੋ। ਅੱਜ ਲੋਕ ਨੌਜਵਾਨ ਕਹਿ ਰਹੇ ਨੇ ਕਿ ਰਾਸ਼ਟਰਪਤੀ ਰਾਜ ਲਾਗੂ ਹੋਣਾ ਚਾਹੀਦਾ ਗਾ। ਅੱਜ ਲੋਕਾਂ ਦੇ ਕਮੈਂਟ ਵੱਡੀ ਪੱਧਰ ਤੇ ਆ ਰਹੇ ਨੇ ਕਿ ਪੁਲਿਸ ਦਾ ਗੁੰਡਾ ਰਾਜ ਆ, ਪੰਜਾਬ ਦੇ ਵਿੱਚ ਗੁੰਡਾ ਰਾਜ ਆ। ਪੰਜਾਬ ਦੇ ਅੱਜ ਹਾਲਾਤ ਕਿੱਥੇ ਨੇ? ਪੰਜਾਬ ਦਾ ਮਾਹੌਲ ਵਿਗੜ ਰਿਹਾ ਹੈਗਾ। ਤੇ ਪੰਜਾਬ ਸਰਕਾਰ ਕਹਿੰਦੀ ਹੈ, ਬਹੁਤ ਵੱਡਾ ਮਾਰਕਾ ਅਸੀਂ ਮਾਰ ਲਿਆ।
ਤੇ ਇਸ ਕਰਕੇ ਜਿਹੜਾ ਇਹ ਵੀਡੀਓ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਪਣੇ ਸੁਝਾਅ, ਆਪਣੇ ਕਮੈਂਟ ਆ ਜਿਹੜੇ ਉਹ ਜ਼ਰੂਰ ਲਿਖਿਓ। ਸੀਬੀਆਈ ਤੋਂ ਜੇ ਇਨਕੁਆਰੀ ਹੁੰਦੀ ਆ ਤਾਂ ਠੀਕ ਆ, ਪਰ ਉਸ ਤੋਂ ਪਹਿਲਾਂ ਤੁਹਾਨੂੰ ਕੋਈ ਇਨਸਾਫ ਪਰਿਵਾਰ ਨੂੰ ਨਹੀਂ ਦੇ ਸਕਦਾ ਤੇ ਨਾ ਮਿਲੇ। ਇਹ ਸੀਬੀਆਈ ਦੀ ਇਨਕੁਆਰੀ ਹੋਣੀ ਚਾਹੀਦੀ ਆ। ਨਾਲ ਹੀ ਸਿੱਖ ਜਥੇਬੰਦੀਆਂ ਨੂੰ ਮੇਰੀ ਅਪੀਲ ਆ, ਜੋ ਮੁੰਡਾ ਜਸਪ੍ਰੀਤ ਮਾਰਿਆ ਗਾ ਇਹਨਾਂ ਨੇ ਐਨਕਾਊਂਟਰ ਦੇ ਵਿੱਚ, ਸਹੀ ਆ ਜਾਂ ਫੇਕ ਆ, ਉਹਦੀ ਇਨਕੁਆਰੀ ਹੋਣੀ ਚਾਹੀਦੀ ਆ ਕਿ ਉਹ ਕਦੋਂ ਕੈਨੇਡਾ ਤੋਂ ਆਇਆ। ਉਸ ਦੇ ਪਰਿਵਾਰ ਨੂੰ ਅੱਗੇ ਆਉਣਾ ਚਾਹੀਦਾ। ਆਪਣਾ ਪੁੱਤ ਮਰਵਾ ਕੇ ਘਰੇ ਨਾ ਬਹਿ ਜਾਓ। ਤੁਹਾਡਾ ਪੁੱਤ ਜੇਕਰ ਬੇਕਸੂਰ ਆਗਾ, ਮਾਰਿਆ ਗਿਆ, ਤਾਂ ਤੁਹਾਨੂੰ ਇਹ ਹੋ ਜੂ ਕਿ ਹਾਂ ਭਾਈ, ਸਾਡੇ ਬੰਦੇ ਨੇ ਕੀਤਾ ਸੀ ਕਿ ਉਹ ਮਾਰਿਆ ਗਿਆ। ਪਰ ਜੇਕਰ ਤੁਹਾਡੇ ਮੁੰਡੇ ਨੇ ਕੁਝ ਕੀਤਾ ਨਹੀਂ ਤੇ ਬੇਗੁਨਾਹ ਮਾਰਿਆ ਗਿਆ, ਤਾਂ ਫਿਰ ਇਸੇ ਪੁਲਿਸ ਨੂੰ ਭੁਗਤਣੀਆਂ ਪੈਣਗੀਆਂ। ਤੇ ਤੁਸੀਂ ਇਸ ਗੱਲ ਦਾ ਜਿਹੜਾ ਜ਼ਰੂਰ ਦੱਸਿਓ ਕਿ ਪੁਲਿਸ ਪੰਜਾਬ ਦੀ ਅੱਜ ਕਿੰਨੀਆਂ ਕੁ ਕਾਲੀਆਂ ਭੇਡਾਂ ਨੇ ਪੰਜਾਬ ਪੁਲਿਸ ਦੇ ਵਿੱਚ, ਕਿਹਦੇ ਕਿਹਦੇ ਨਾਲ ਧੱਕਾ ਹੋ ਰਿਹਾ, ਕਿੱਥੇ ਕਿੱਥੇ ਧੱਕਾ ਕਰ ਰਹੀ ਹੈ ਪੁਲਿਸ। ਤੇ ਅਗਲੀ ਵੀਡੀਓ ਤਦ ਤੱਕ ਬਣੇ ਰਹੋ। ਜਲਦੀ ਅਗਲੀ ਵੀਡੀਓ ਕਰਨਲ ਸਾਹਿਬ ਦੀ ਨਵੀਂ ਵੀਡੀਓ ਲੈ ਕੇ ਆ ਰਹੇ ਹਾਂ। ਉਦੋਂ ਤੱਕ ਦਿਓ ਮੈਨੂੰ ਇਜਾਜ਼ਤ। ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।